ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ। ਵੀਰ ਮੱਕੀ ਬੀਜਦਾ ਜੀ ਕਿਰਾਏ ਤੇ, ਪਿੰਡ ਤੰਦਰਾਲਾ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਵਿਖੇ। ਜੇ ਕਿਸੇ ਕਿਸਾਨ ਭਰਾਵਾਂ ਨੇ ਮੱਕੀ ਬਿਜਾਉਣੀ ਆ ਤਾਂ ਸਕਰੀਨ ਤੇ ਦਿੱਤੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਲਿਓ। ਕਿਰਾਏ ਲਈ ਟਰੈਕਟਰ ਅਤੇ ਮਸ਼ੀਨ ਵੀਰ ਆਪ ਬੀਜ ਕੇ ਆਉਂਦਾ ਜੀ। ਖੰਨਾ, ਅਮਲੋਹ, ਭਾਦਸੋਂ, ਚਹਿਲ, ਸਰਹੰਦ ਦੇ ਏਰੀਏ 'ਚ ਜਿੱਥੇ ਮਰਜ਼ੀ ਵੀਰ ਨੂੰ ਮੱਕੀ ਬੀਜਣ ਲਈ ਸੰਪਰਕ ਕਰ ਸਕਦੇ ਹੋ। ਲੱਖਾਂ ਰੁਪਈਏ ਲਾਉਣ ਨਾਲੋਂ ਕਿਰਾਏ ਤੇ ਮੱਕੀ ਬਿਜਾਓ। ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ। ਸਣੇ ਟਰੈਕਟਰ, ਮਸ਼ੀਨ ਬਾਈ ਆਪ ਬੀਜ ਕੇ ਆਉਂਦਾ ਜੀ ਕਿਰਾਏ ਤੇ। ਜੇ ਕਿਸੇ ਕਿਸਾਨ ਭਰਾ ਨੇ ਬਿਜਾਉਣੀ ਆ।